ਯਾਰ ਕਮਲ ਕੀ ਕਰਦਾ?
ਸ਼੍ਰੀ ਵਿਕਰਮਜੀਤ ਦੁੱਗਲ ਆਈਪੀਐਸ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਪਟਿਆਲਾ ਪੁਲਿਸ ਨੇ ਲਗਾਤਾਰ ਸ਼ਰਾਰਤੀ ਅਨਸਰਾਂ ਦੇ ਖਿਲਾਫ ਔਨ ਗਰਾਊਂਡ ਵੀ ਮੁਹਿੰਮ ਚਲਾਈ ਹੋਈ ਹੈ ਤੇ ਸਾਈਬਰ ਸਪੇਸ 'ਚ ਵੀ ਅਸੀਂ ਇਹ ਮੁਹਿੰਮ ਚਲਾਈ ਹੈ ਕਿ ਸੋਸ਼ਲ ਮੀਡੀਆ ਤੇ ਸਾਈਬਰ ਸਪੇਸ ਦੀ ਵਰਤੋਂ ਕਰਕੇ ਕਿਹੜੇ ਬੰਦੇ ਇਸ ਤਰੀਕੇ ਦੀ ਸ਼ਰਾਰਤਾਂ ਕਰ ਰਹੇ ਆ। ਉਸੇ ਲੜੀ 'ਚ ਮੁਕੱਦਮਾ ਨੰਬਰ ਚੁਤਾਲੀ ਪੀਐਸ ਕੋਤਵਾਲੀ ਡੇਟਡ ਸੋਲਾਂ ਫਰਵਰੀ ਦਾ ਅਸੀਂ ਦਰਜ ਕੀਤਾ ਆ ਅੰਡਰ ਸੈਕਸ਼ਨ ਇੱਕ ਸੌ ਤਿੰਨ ਏ, ਦੋ ਸੌ ਪਚਾਨਵੇਂ ਏ, ਪੰਜ ਸੌ ਪੰਜ, ਪੰਜ ਸੌ ਛੇ ਆਈਪੀਸੀ ਤੇ ਛਿਆਸਠ ਡੀ IT act ਜਿਹੜਾ ਅਸੀਂ ਇਹ ਰਜਿਸਟਰ ਕੀਤਾ ਆ। ਇਹਦੇ 'ਚ ਜਿਹੜਾ ਅਕਿਊਜ਼ਡ ਆ Sachin Goyal, ਇਹਦੇ ਫਾਦਰ ਦਾ ਨਾਮ ਹੈ ਲਲਿਤ ਗੋਇਲ। ਇਹ ਇੱਕ ਸੋ ਕਾਲਡ ਫੇਕ ਆਰਗੇਨਾਈਜੇਸ਼ਨ ਇਹਨਾਂ ਨੇ ਬਣਾਈ ਹੋਈ ਸੀ, ਜਿਹਦਾ ਕਿ ਨਾਂ ਸੀ ਅਖਿਲ ਭਾਰਤੀਯ ਹਿੰਦੂ ਸੇਵਾ ਦਲ, ਜਿਹਦੀ ਇਸ ਆਰਗੇਨਾਈਜੇਸ਼ਨ ਦੀ ਕੋਈ ਸੈਂਕਟਿਟੀ ਨਹੀਂ ਹੈਗੀ। ਮੋਡਸ ਆਪਰੈਂਡੀ ਇਹਦੇ 'ਚ ਇਹਨੇ ਇਹ ਯੂਜ਼ ਕੀਤੀ ਸੀ ਕਿ ਬਾਹਰ ਦੇ ਬੰਦਿਆਂ ਨਾਲ ਰਾਬਤਾ ਕਰਕੇ ਆਪਣੇ one time password WhatsApp usage ਦਾ ਮੰਗਾ ਕੇ, ਉਹਦੇ ਥਰੂ WhatsApp ਨੂੰ ਚਾਲੂ ਕਰਕੇ ਇਹ ਫੇਕ ਇਮੇਜਿਸ ਕਈ ਸੀਨੀਅਰ ਪੁਲਿਸ ਅਫਸਰਾਂ ਦੀਆਂ, ਕਈ ਹਿੰਦੂ ਲੀਡਰਾਂ ਦੀਆਂ, ਕਈ ਜਿਹੜੇ ਸਿੱਖ ਗਰਮ ਖਿਆਲੀ ਲੀਡਰ ਹੈਗੇ ਉਹਨਾਂ ਦੀਆਂ ਫੇਕ ਤਸਵੀਰਾਂ ਜਨਰੇਟ ਕਰਕੇ, ਧਮਕੀ ਭਰੇ ਮੈਸੇਜ ਜਨਰੇਟ ਕਰਕੇ ਇਹ ਵਾਇਰਲ ਕਰਦਾ ਸੀ। ਤੇ ਇਹਨੇ ਨਾਲ ਦੇ ਨਾਲ ਹੀ ਸਿਕਿਉਰਿਟੀ ਦੀ ਵੀ, ਪੁਲਿਸ ਸਿਕਿਉਰਿਟੀ ਦੀ ਵੀ ਲਗਾਤਾਰ ਇਹ ਆਪਣੇ ਐਪਲੀਕੇਸ਼ਨਸ ਦੇ ਰਾਹੀਂ ਇਹ ਮੰਗ ਕਰਦਾ ਸੀ। ਇਹਦੇ 'ਚ ਕਈ ਬਾਹਰ ਦੇ ਨੰਬਰ ਇਹ ਯੂਜ਼ ਕਰਦਾ ਸੀ ਤੇ ਆਪਣੀ ਸਿਕਿਉਰਿਟੀ ਲਈ ਉਹਦੇ 'ਚ ਆਪ ਦੀ ਫੋਟੋ ਵੀ ਪਾ ਲੈਂਦਾ ਸੀ ਕਿ ਮੈਨੂੰ ਵੀ ਜਾਨੀ ਮਾਲੀ ਨੁਕਸਾਨ ਦਾ ਖਤਰਾ ਆ। ਤੇ ਬੇਸਿਕਲੀ ਇਸ ਤਰੀਕੇ ਦੇ ਜਿਹੜੇ ਧਰਮਾਂ ਨੂੰ ਕੋਈ ਡਿਫਰੈਂਸ ਪਾਉਣ ਲਈ ਜਾਂ ਇਸ ਤਰੀਕੇ ਦੀ ਇਹ ਹਰਕਤਾਂ ਇਹ ਕਰਦਾ ਸੀ। ਇਹਦੇ 'ਚ ਅਸੀਂ ਇਹ ਪਰਚਾ ਦਰਜ ਕੀਤਾ ਆ ਤੇ ਬੰਦਾ ਅਰੈਸਟ ਆ। ਅਸੀਂ ਇਹਦੇ 'ਚ ਅੱਗੇ ਵੀ ਇਹ ਪੜਤਾਲ ਕਰ ਰਹੇ ਹਾਂ ਕਿ ਕੀ ਇਹ ਰੈਕੇਟ ਕਿੱਥੇ ਕਿੱਥੇ ਤੱਕ ਇਹ ਪਹੁੰਚਿਆ ਹੋਇਆ, ਉਹ ਸਾਰਾ ਅਸੀਂ ਇਹਦੇ 'ਚ ਪੜਤਾਲ ਅੱਗੇ ਕਰਾਂਗੇ। ਤੇ ਬੇਸਿਕਲੀ ਸਿਕਿਉਰਿਟੀ ਲੈਣ ਲਈ ਤੇ ਉਸ ਤਰੀਕੇ ਦੇ ਜਿਹੜੇ ਧਰਮਾਂ ਦੇ ਡਿਫਰੈਂਸ ਕ੍ਰੀਏਟ ਕਰਨ ਲਈ ਇਹ ਇਹ ਇਸ ਇਸ ਚੀਜ਼ ਨੂੰ ਇਹ ਕਰਦਾ ਸੀ।
ਇਹਨਾਂ ਬੈਕਗ੍ਰਾਉਂਡ ਕੀ ਹੈ ਜੀ? ਕਰਦੇ ਕਿ ਕਿੰਨੀ ਕੁ ਉਮਰ ਸੀ ਜੀ?
ਸਰ, ਹੋਰ ਲੀਡਰਾਂ ਦੀ ਵੀ ਪੜਤਾਲ ਹੋਏਗੀ ਜਿਨ੍ਹਾਂ ਨੇ ਪਹਿਲਾਂ ਸਿਕਿਉਰਿਟੀ ਲਈ ਪਈ ਹੈ ਸਿਕਿਉਰਿਟੀ?
ਜਿਹੜੇ ਜਿਹੜੇ ਵੀ ਅਸੀਂ ਪ੍ਰੋਪਰ ਥ੍ਰੈਟ ਪਰਸੈਪਸ਼ਨ ਹਰੇਕ ਪ੍ਰੋਟੈਕਟੀ ਦੀ ਜਨਰੇਟ ਕਰਦੇ ਹਾਂ ਡਿਸਟ੍ਰਿਕਟ ਲੈਵਲ ਤੇ, ਤੇ ਬਾਕੀ ਕਿਹੜੇ ਕਿਹੜੇ ਬੰਦੇ ਨਾਲ ਇਹ ਮਿਲਿਆ ਹੋਇਆ ਸੀ, ਉਹ ਅਸੀਂ ਸਾਰੀ ਇਹ ਇਸ ਨੂੰ ਪੜਤਾਲ ਬੜੀ ਡੂੰਘਾਈ ਨਾਲ ਤੇ ਬੜੇ ਵਧੀਆ ਤਰੀਕੇ ਨਾਲ ਇਹਨੂੰ ਕਰਾਂਗੇ। ਅਸੀਂ
ਇਹਦੇ ਇਹਦੇ ਫਾਦਰ ਨੇ ਜਿਹੜਾ ਅ, ਦਲ ਬਣਾਇਆ ਪਿਆ, ਤੁਸੀਂ ਕਹਿ ਰਹੇ ਕਿ ਉਹ ਬਿਲ- ਉਹ ਮਤਲਬ ਫੇਕ ਜਿਹਾ ਹੈਗਾ, ਉਹਦੀ ਵੀ ਇਨਕੁਆਇਰੀ ਉਹਨਾਂ ਦੇ ਵਾਸਤੇ ਵੀ ਅਰੈਸਟ
ਇਹਦਾ ਬੈਕਗ੍ਰਾਉਂਡ ਕੀ ਹੈ ਜੀ? ਕਰਦੇ ਕੀ ਹੈ ਜੀ?
ਉਸ ਦੀ ਵੀ ਇਨਕੁਆਇਰੀ ਕਰਾਂਗੇ। ਹੁਣ ਤੱਕ ਆਪਣੇ ਉਸ ਦਲ ਬਾਰੇ ਕੋਈ ਵੀ ਸਾਨੂੰ ਲੀਗਲ ਜਾਂ ਡਾਕੂਮੈਂਟੇਸ਼ਨ ਉਸ ਦਲ ਬਾਰੇ ਨਹੀਂ ਮਿਲ ਸਕਿਆ ਹੈ। ਅਸੀਂ ਉਹ ਵੀ ਕਰਾਂਗੇ ਕਿ ਕੀ ਉਹ ਦਲ ਐਗਜ਼ਿਸਟ ਕਰਦਾ ਹੈ ਨਹੀਂ। ਹੁਣ ਤੱਕ ਉਹਦਾ ਕੋਈ ਉਹ ਨਹੀਂ ਮਿਲਿਆ। ਇਹਦੀ ਸੈਂਤੀ ਸਾਲ ਉਮਰ ਆ ਤੇ ਬੀਏ ਇਹਨੇ ਕੀਤੀ ਹੋਈ ਆ ਤੇ ਇਸ ਫੋਰਮ ਦੇ ਰਾਹੀਂ ਮੈਂ ਇਹ ਵੀ ਸ- ਤੁਹਾਡੇ ਰਾਹੀਂ ਸਾਰੇ ਪਟਿਆਲਾ ਵਾਸੀਆਂ ਨੂੰ ਇਹ ਅਪੀਲ ਕਰਾਂਗਾ ਕਿ ਇਸ ਤਰੀਕੇ ਦੀ ਚੀਜ਼ਾਂ ਜਿਹੜੇ ਕਮਿਊਨਲ ਡਿਫਰੈਂਸ, ਧਰਮਾਂ ਦੇ ਵਿਚਕਾਰ ਡਿਫਰੈਂਸ ਕ੍ਰੀਏਟ ਕਰਦੀਆਂ ਨੇ, ਸਪੈਸ਼ਲੀ ਸਾਈਬਰ ਸਪੇਸ ਤੇ, ਸਪੈਸ਼ਲੀ ਸੋਸ਼ਲ ਮੀਡੀਆ ਤੇ, ਜਿਹੜਾ ਅੱਜ ਕੱਲ੍ਹ ਇੱਕ ਬਹੁਤ ਹੀ ਵੋਲੇਟਾਈਲ ਮੀਡੀਅਮ, ਇੱਕ ਬੜਾ ਆਸਾਨ ਮੀਡੀਅਮ ਲੋਕਾਂ ਨੂੰ ਮਿਲਿਆ ਹੋਇਆ ਆ ਲੋਕਾਂ 'ਚ ਡਿਫਰੈਂਸ ਕ੍ਰੀਏਟ ਕਰਨ ਦਾ, ਤੇ ਕਾਈਂਡਲੀ ਇਸ ਤਰੀਕੇ ਦੀ ਕੋਈ ਸ਼ਰਾਰਤੀ ਹਰਕਤ ਜੇ ਤੁਹਾਡੇ ਧਿਆਨ 'ਚ ਆਉਂਦੀ ਹੈ ਤੇ ਤੁਸੀਂ ਸਾਨੂੰ ਕਾਈਂਡਲੀ ਸਾਡੇ ਨੋਟਿਸ 'ਚ ਬਿਲਕੁਲ ਉਹਨੂੰ ਲੈ ਕੇ ਆਓ।
ਸਰ ਕਿਹੜੀ ਤਰ੍ਹਾਂ?
ਅਸੀਂ ਇਹਨੂੰ ਹਰੇਕ ਐਂਗਲ ਤੋਂ ਵੈਰੀਫਾਈ ਕਰਾਂਗੇ ਕਿ ਇਹ ਇਸ ਤਰੀਕੇ ਦੀ ਹਰਕਤਾਂ ਕਿਉਂ ਕਰਦਾ ਸੀ, ਜਿਹੜਾ ਬੇਸਿਕਲੀ ਸਾਨੂੰ ਲੱਗਦਾ ਆ ਕਿ ਆਪ ਦੀ ਸਿਕਿਉਰਿਟੀ ਲਈ, ਆਪ ਦੀ ਪਬਲਿਸਿਟੀ ਲਈ, ਆਪ ਦੀ ਇੱਕ ਇੱਕ ਇਹੋ ਜਿਹੀ ਗਰਮ ਖਿਆਲੀ ਇਮੇਜ ਬਣਾਉਣ ਲਈ ਇਸ ਚੀਜ਼ ਦੀ ਵਰਤੋਂ ਕਰਦਾ ਸੀ। ਪਰ ਇਸ ਇਸ ਨੂੰ ਅਸੀਂ ਬੜੇ ਡੂੰਘਾਈ ਨਾਲ ਲੌਜੀਕਲ ਕੰਕਲੂਜਨ ਤੇ ਲੈ ਕੇ ਜਾਵਾਂਗੇ। Thank you.